ਆ ਲੀਡਰ ਆ, ਲੀਡਰਾਂ ਦੀ ਗੱਡੀ ਜਾਂਦੀ ਆ, ਠੀਕ ਹੈ। ਹੁਣ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਤੇ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਲੰਘਾ ਕੇ ਲੈ ਗਏ ਆਪਦੀ, ਠੀਕ ਹੈ, ਨਾਲ ਸਿਕਿਉਰਿਟੀ ਆ। ਉਹ ਵੀ ਡਾਟਾ ਵੀਡੀਓ। ਸਭ ਤੋਂ ਪਹਿਲਾਂ ਤੂੰ ਆ ਪੁਲ ਦਿਖਾ ਦੇ ਨੇੜੇ ਕਰਕੇ ਕੈਮਰਾ। ਆ ਤੁਸੀਂ ਪੁਲ ਦੇਖ ਸਕਦੇ ਹੋ, ਇੱਥੋਂ ਇੱਕ ਗੱਡੀ ਮਸਾਂ ਲੰਘਦੀ ਆ ਤੇ ਤੁਸੀਂ ਪਾਣੀ ਦੇਖ ਲਓ ਹੁਣ ਕਿੰਨੀ ਤੇਜ਼ੀ ਦੇ ਨਾਲ ਆ ਰਿਹਾਗਾ। ਇਹ ਜਿਹੜਾ ਪੁਲ ਆ, ਆ ਟਿਵਾਣਾ ਪਿੰਡ ਆ ਇੱਧਰ, ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਠੀਕ ਹੈ। ਇਹ ਪਿੰਡ ਦਾ ਪੁਲ ਆ ਜਿਹੜਾ ਪਹਿਲਾਂ ਵੀ ਇਹ ਪੁਲ ਬਣਾਇਆ ਗਿਆ, ਉਹ ਵੀ ਸਾਰੇ ਨਗਰ ਨੇ ਪੈਸੇ ਇਕੱਠੇ ਕਰਕੇ ਆਪ ਜਿਹੜਾ ਇਹ ਪੁਲ ਬਣਾਇਆ। ਉਸ ਤੋਂ ਬਾਅਦ ਜਦੋਂ ਪਾਣੀ ਆਇਆ ਉਦੋਂ ਜਿਹੜਾ ਪਹਿਲਾਂ ਵਾਲਾ ਪੁਲ ਸੀਗਾ ਉਹ ਟੁੱਟ ਗਿਆ ਸੀ ਤੇ ਹੁਣ ਫਿਰ ਪਿੰਡ ਵਾਲਿਆਂ ਨੇ ਆਪ ਪੈਸੇ ਇਕੱਠੇ ਕਰਕੇ ਮਿੱਟੀ ਪਾ ਕੇ ਆਹ ਪੁਲ ਬਣਾਇਆਗਾ। ਤੇ ਦਿਨ ਰਾਤ ਜਿਹੜੇ ਸਾਡੇ ਨੌਜਵਾਨ ਮੁੰਡੇ ਆ, ਸਾਰਾ ਪਿੰਡ ਆ ਜਿਹੜਾ ਸ਼ਾਮ ਦੇ ਛੇ ਵਜੇ ਤੋਂ ਇੱਥੇ ਖੜ ਜਾਂਦੇ ਆ ਸਾਰੇ ਨੌਜਵਾਨ, ਰਾਤ ਦੇ ਬਾਰਾਂ ਇੱਕ ਵਜੇ ਤੱਕ, ਸਵੇਰ ਤੱਕ ਜਿਹੜੀਆਂ ਇੱਥੋਂ ਗੱਡੀਆਂ ਆਉਂਦੀਆਂ ਨੇ ਉਹ ਪਾਸ ਕਰਾਉਂਦੇ ਆ। ਤੇ ਆਹ ਤੁਸੀਂ ਗੱਡੀ ਦੇਖ ਲਓ, ਮਸਾਂ ਹੀ ਇੱਕ ਗੱਡੀ ਲੰਘਦੀ ਆ। ਪੁਲ ਦੇ ਦੂਜੇ ਪਾਸੇ ਵੀ ਖੜੇ ਆ ਨੌਜਵਾਨ ਤੇ ਇੱਧਰਲੇ ਪਾਸੇ ਵੀ ਖੜੇ ਆ। ਤੇ ਤੁਹਾਨੂੰ ਮੈਂ ਸਾਰਾ ਦਿਖਾ ਦੂੰ ਪਿੰਡ ਦੇ ਬਾਹਰ ਤੱਕ, ਜਿੰਨਾ ਟਾਈਮ ਗੱਡੀ ਜਾਂਦੀ ਨਹੀਂ ਇਹ ਨੌਜਵਾਨ ਆਈ ਸੇਵਾ ਕਰਦੇ ਆ। ਉਧਰਲੇ ਪਾਸੇ ਦਿਖਾ ਦੇ ਕੈਮਰਾ ਮਾੜਾ ਜਿਹਾ ਮਾਰ ਕੇ, ਠੀਕ ਆ। ਆਹ ਮੁੰਡੇ ਖੜੇ ਆ ਤੇ ਹੁਣ ਉਧਰ ਮਾਰ ਦੇ ਕੈਮਰਾ, ਠੀਕ ਆ। ਤੇ ਆਹ ਪੁਲ ਦਿਖਾ ਦੇ ਹੁਣ ਚੰਗੀ ਤਰ੍ਹਾਂ। ਤੇ ਮੇਰਾ ਵੀਰ, ਇਹ ਸਾਡੀਆਂ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਇਹ ਕੰਮ, ਇਹ ਪੁਲ ਬਣਾਉਣੇ, ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ? ਸਰਕਾਰਾਂ ਦੀ ਬਣਦੀ ਆ ਕਿ ਨਹੀਂ ਬਣਦੀ? ਇੰਨਾ ਇੰਨਾ ਅਸੀਂ ਟੈਕਸ ਦਿੰਨੇ ਆ, ਕਾਹਦੇ ਲਈ ਦਿੰਨੇ ਆ? ਜਾਂ ਤਾਂ ਫਿਰ ਤੁਸੀਂ ਸਾਤੋਂ ਟੈਕਸ ਲੈਣਾ ਬੰਦ ਕਰ ਦਿਓ। ਹੁਣ ਜੇ ਪਿੰਡ ਵਾਲਿਆਂ ਨੂੰ ਆਪਦੇ ਬਲਬੂਤੇ ਦੇ ਉੱਪਰ ਹੀ ਆ ਕੰਮ ਕਰਨੇ ਪੈ ਰਹੇ ਆ, ਸਾਰੀ ਸਾਰੀ ਰਾਤ ਇਹਨਾਂ ਨੂੰ ਜਾਗਣਾ ਪੈ ਰਿਹਾਗਾ, ਠੀਕ ਹੈ, ਦਿਨੇ ਇਹ ਆਪਦੇ ਕੰਮ ਕਦੋਂ ਕਰਨਗੇ? ਰਾਤ ਦਾ ਟਾਈਮ ਹੁੰਦਾਗਾ ਜਦੋਂ ਬੰਦੇ ਨੇ ਘੜੀ ਆਰਾਮ ਕਰਨਾ ਹੁੰਦਾਗਾ। ਇਹ ਪਿੰਡ ਵਾਲਿਆਂ ਦੀ ਤੁਸੀਂ ਹਾਲਤ ਦੇਖੋ। ਤੇ ਜਿੰਨੇ ਇੱਥੋਂ ਦੀ ਜਿੰਨੇ ਵੀ ਲੋਕ ਲੰਘਦੇ ਆ, ਮੈਂ ਸਾਰੀ ਸੰਗਤ ਦੇ ਅੱਗੇ ਬੇਨਤੀ ਕਰਦਾ ਵੀ ਜਿੰਨਾ ਹੋ ਸਕਦਾ ਤੁਸੀਂ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਓ, ਕਿਉਂਕਿ ਇਹ ਹੁਣ ਨੌਜਵਾਨ ਆਪਣੀ ਖਾਤਰ ਹੀ ਖੜੇ ਆ। ਸਵੇਰੇ ਆਪਦੇ ਕੰਮ ਧੰਦੇ ਕਰਦੇ ਆ, ਇਹ ਸਵੇਰੇ ਆਪਦੇ ਕੰਮ ਧੰਦੇ ਨਿਬੇੜਨ ਤੋਂ ਬਾਅਦ ਆਪਦਾ ਫਰਜ਼ ਸਮਝ ਕੇ ਇੱਥੇ ਖੜਦੇ ਆ ਵੀ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜੇ। ਆਹ ਦੇਖ ਲਓ ਤੁਸੀਂ, ਮੁੰਡਾ ਟਾਇਰ ਜਮਾ ਪੂਰੇ ਪੂਰੇ ਆਉਂਦੇ ਆ। ਮਾੜਾ ਜਿਹਾ ਇੱਥੋਂ ਨੇੜਿਓਂ ਦਿਖਾ ਦੀ ਪੁਲ। ਆਹ ਦੇਖ ਲੈ, ਇੱਥੇ ਖੜ ਕੇ ਦਿਖਾ ਕਿਵੇਂ ਗੱਡੀਆਂ ਆਉਂਦੀਆਂ ਲਾਈਨ 'ਚ। ਆਹ ਦੇਖੋ ਕਿੱਡਾ ਰਿਸਕ ਆ ਇਹ ਪੁਲ ਦਾ ਹਨਾ, ਵੀ ਜੇ ਸਰਕਾਰ ਇੱਥੇ, ਤੂੰ ਇੱਧਰ ਆਇਆ ਤੇਰੇ ਤੇ ਨਾ ਗੱਡੀ ਚੜ ਜੇ ਹੈ। ਆਹ ਦੇਖ ਲਓ ਤੁਸੀਂ ਕਿੱਡਾ ਰਿਸਕੀ ਇੱਥੇ ਕੰਮ ਆ, ਵੀ ਜੇ ਸਰਕਾਰ ਕੁਛ ਕਰੇ ਕੀ ਇੱਥੇ ਕੁਛ ਕਰ ਨਹੀਂ ਸਕਦੀ? ਕੀ ਇੱਥੇ ਅਸੀਂ ਜਿਹੜਾ ਪੁਲ ਆ ਉਹ ਬਣਾ ਨਹੀਂ ਸਕਦੇ? ਆਹ ਦੇਖ ਲਓ, ਆ ਲੀਡਰ ਆ, ਲੀਡਰਾਂ ਦੀ ਗੱਡੀ ਜਾਂਦੀ ਆ, ਠੀਕ ਹੈ। ਹੁਣ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਤੇ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਲੰਘਾ ਕੇ ਲੈ ਗਏ ਆਪਦੀ, ਠੀਕ ਹੈ, ਨਾਲ ਸਿਕਿਉਰਿਟੀ ਆ। ਉਹ ਵੇ ਲੀਡਰ ਸਾਹਿਬ ਆ ਜਾ, ਆਪਾਂ ਗੱਲ ਕਰ ਲਈ ਆ।
ਕੌਣ ਦਾ?
ਚੱਲ ਕੋਈ ਨਹੀਂ, ਆ ਹੁਣ ਲੰਘ ਗਿਆ ਇਹ ਲੀਡਰ, ਇੱਥੋਂ ਲੰਘ ਜਾਣਗੇ। ਆਈ ਨਹੀਂ ਵੀ ਗਾਂਹ ਜਾ ਕੇ ਅਸੀਂ ਕੋਈ ਆਵਾਜ਼ ਬੁਲੰਦ ਕਰੀਏ, ਇੱਥੇ ਕੋਈ ਅੱਗੇ ਜਾ ਕੇ ਤੁਸੀਂ ਗੱਲ ਕਹੀ ਦੋ। ਇੱਥੋਂ ਦੀ ਲੀਡਰ ਆਉਂਦੇ ਆ, ਲੀਡਰ ਆਪਦੀਆਂ ਗੱਡੀਆਂ ਲੰਘਾ ਕੇ ਲੈ ਜਾਂਦੇ ਆ, ਪਰ ਆਏ ਨਹੀਂ ਵੀ ਅਸੀਂ ਇਸ ਪੁਲ ਦੇ ਬਾਰੇ ਕੁਝ ਕਰ ਦਈਏ ਜਾਂ ਇੱਥੇ ਸੇਵਾ ਦੇ ਵਿੱਚ ਹਿੱਸਾ ਪਾ ਦਈਏ। ਸ਼ਾਮ ਦੇ ਛੇ ਵਜੇ ਤੋਂ ਇੱਥੇ ਖੜ ਜਾਂਦੇ ਆ ਸਾਰੇ ਨੌਜਵਾਨ, ਰਾਤ ਦੇ ਬਾਰਾਂ ਇੱਕ ਵਜੇ ਤੱਕ, ਸਵੇਰ ਤੱਕ ਜਿਹੜੀਆਂ ਇੱਥੋਂ ਗੱਡੀਆਂ ਆਉਂਦੀਆਂ ਨੇ ਉਹ ਪਾਸ ਕਰਾਉਂਦੇ ਆ। ਤੇ ਆਹ ਤੁਸੀਂ ਗੱਡੀ ਦੇਖ ਲਓ, ਮਸਾਂ ਹੀ ਇੱਕ ਗੱਡੀ ਲੰਘਦੀ ਆ। ਪੁਲ ਦੇ ਦੂਜੇ ਪਾਸੇ ਵੀ ਖੜੇ ਆ ਨੌਜਵਾਨ ਤੇ ਇੱਧਰਲੇ ਪਾਸੇ ਵੀ ਖੜੇ ਆ। ਤੇ ਤੁਹਾਨੂੰ ਮੈਂ ਸਾਰਾ ਦਿਖਾ ਦੂੰ ਪਿੰਡ ਦੇ ਬਾਹਰ ਤੱਕ, ਜਿੰਨਾ ਟਾਈਮ ਗੱਡੀ ਜਾਂਦੀ ਨਹੀਂ ਇਹ ਨੌਜਵਾਨ ਆਈ ਸੇਵਾ ਕਰਦੇ ਆ। ਉਧਰਲੇ ਪਾਸੇ ਦਿਖਾ ਦੇ ਕੈਮਰਾ ਮਾੜਾ ਜਿਹਾ ਮਾਰ ਕੇ, ਠੀਕ ਆ। ਆਹ ਮੁੰਡੇ ਖੜੇ ਆ ਤੇ ਹੁਣ ਉਧਰ ਮਾਰ ਦੇ ਕੈਮਰਾ, ਠੀਕ ਆ। ਤੇ ਆਹ ਪੁਲ ਦਿਖਾ ਦੇ ਹੁਣ ਚੰਗੀ ਤਰ੍ਹਾਂ। ਤੇ ਮੇਰਾ ਵੀਰ, ਇਹ ਸਾਡੀਆਂ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਇਹ ਕੰਮ, ਇਹ ਪੁਲ ਬਣਾਉਣੇ, ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ? ਸਰਕਾਰਾਂ ਦੀ ਬਣਦੀ ਆ ਕਿ ਨਹੀਂ ਬਣਦੀ? ਇੰਨਾ ਇੰਨਾ ਅਸੀਂ ਟੈਕਸ ਦਿੰਨੇ ਆ, ਕਾਹਦੇ ਲਈ ਦਿੰਨੇ ਆ? ਜਾਂ ਤਾਂ ਫਿਰ ਤੁਸੀਂ ਸਾਤੋਂ ਟੈਕਸ ਲੈਣਾ ਬੰਦ ਕਰ ਦਿਓ। ਹੁਣ ਜੇ ਪਿੰਡ ਵਾਲਿਆਂ ਨੂੰ ਆਪਦੇ ਬਲਬੂਤੇ ਦੇ ਉੱਪਰ ਹੀ ਆ ਕੰਮ ਕਰਨੇ ਪੈ ਰਹੇ ਆ, ਸਾਰੀ ਸਾਰੀ ਰਾਤ ਇਹਨਾਂ ਨੂੰ ਜਾਗਣਾ ਪੈ ਰਿਹਾਗਾ, ਠੀਕ ਹੈ, ਦਿਨੇ ਇਹ ਆਪਦੇ ਕੰਮ ਕਦੋਂ ਕਰਨਗੇ? ਰਾਤ ਦਾ ਟਾਈਮ ਹੁੰਦਾਗਾ ਜਦੋਂ ਬੰਦੇ ਨੇ ਘੜੀ ਆਰਾਮ ਕਰਨਾ ਹੁੰਦਾਗਾ। ਇਹ ਪਿੰਡ ਵਾਲਿਆਂ ਦੀ ਤੁਸੀਂ ਹਾਲਤ ਦੇਖੋ। ਤੇ ਜਿੰਨੇ ਇੱਥੋਂ ਦੀ ਜਿੰਨੇ ਵੀ ਲੋਕ ਲੰਘਦੇ ਆ, ਮੈਂ ਸਾਰੀ ਸੰਗਤ ਦੇ ਅੱਗੇ ਬੇਨਤੀ ਕਰਦਾ ਵੀ ਜਿੰਨਾ ਹੋ ਸਕਦਾ ਤੁਸੀਂ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਓ, ਕਿਉਂਕਿ ਇਹ ਹੁਣ ਨੌਜਵਾਨ ਆਪਣੀ ਖਾਤਰ ਹੀ ਖੜੇ ਆ। ਸਵੇਰੇ ਆਪਦੇ ਕੰਮ ਧੰਦੇ ਕਰਦੇ ਆ, ਇਹ ਸਵੇਰੇ ਆਪਦੇ ਕੰਮ ਧੰਦੇ ਨਿਬੇੜਨ ਤੋਂ ਬਾਅਦ ਆਪਦਾ ਫਰਜ਼ ਸਮਝ ਕੇ ਇੱਥੇ ਖੜਦੇ ਆ ਵੀ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜੇ। ਆਹ ਦੇਖ ਲਓ ਤੁਸੀਂ, ਮੁੰਡਾ ਟਾਇਰ ਜਮਾ ਪੂਰੇ ਪੂਰੇ ਆਉਂਦੇ ਆ। ਮਾੜਾ ਜਿਹਾ ਇੱਥੋਂ ਨੇੜਿਓਂ ਦਿਖਾ ਦੀ ਪੁਲ। ਆਹ ਦੇਖ ਲੈ, ਇੱਥੇ ਖੜ ਕੇ ਦਿਖਾ ਕਿਵੇਂ ਗੱਡੀਆਂ ਆਉਂਦੀਆਂ ਲਾਈਨ 'ਚ। ਆਹ ਦੇਖੋ ਕਿੱਡਾ ਰਿਸਕ ਆ ਇਹ ਪੁਲ ਦਾ, ਹਨਾ, ਵੀ ਜੇ ਸਰਕਾਰ ਇੱਥੇ, ਤੂੰ ਇੱਧਰ ਆਇਆ ਤੇਰੇ ਤੇ ਨਾ ਗੱਡੀ ਚੜ ਜੇ ਹੈ। ਆਹ ਦੇਖ ਲਓ ਤੁਸੀਂ ਕਿੱਡਾ ਰਿਸਕੀ ਇੱਥੇ ਕੰਮ ਆ ਵੀ ਜੇ ਸਰਕਾਰ ਕੁਛ ਕਰੇ, ਕੀ ਇੱਥੇ ਕੁਛ ਕਰ ਨਹੀਂ ਸਕਦੀ? ਕੀ ਇੱਥੇ ਅਸੀਂ ਜਿਹੜਾ ਪੁਲ ਆ ਉਹ ਬਣਾ ਨਹੀਂ ਸਕਦੇ? ਆਹ ਦੇਖ ਲਓ, ਆਹ ਲੀਡਰ ਆ, ਲੀਡਰਾਂ ਦੀ ਗੱਡੀ ਜਾਂਦੀ ਆ, ਠੀਕ ਹੈ। ਹੁਣ ਇਹ ਸਰਕਾਰੀ ਕਿਸੇ ਲੀਡਰ ਦੀ ਗੱਡੀ ਆ ਤੇ ਹੁਣ ਇਹ ਲੀਡਰ ਇੱਥੋਂ ਦੀ ਗੱਡੀ ਲੰਘਾ ਕੇ ਲੈ ਗਏ ਆਪਦੀ, ਠੀਕ ਹੈ, ਨਾਲ ਸਿਕਿਉਰਿਟੀ ਆ। ਉਹ ਵੇ ਲੀਡਰ ਸਾਹਿਬ ਆ ਜਾ, ਆਪਾਂ ਗੱਲ ਕਰ ਲਈ ਆ।
ਕੌਣ ਦਾ?
ਚੱਲ ਕੋਈ ਨਹੀਂ, ਆਹ ਹੁਣ ਲੰਘ ਗਿਆ ਇਹ ਲੀਡਰ, ਇੱਥੋਂ ਲੰਘ ਜਾਣਗੇ। ਆਈ ਨਹੀਂ ਵੀ ਗਾਂਹ ਜਾ ਕੇ ਅਸੀਂ ਕੋਈ ਆਵਾਜ਼ ਬੁਲੰਦ ਕਰੀਏ, ਇੱਥੇ ਕੋਈ ਅੱਗੇ ਜਾ ਕੇ ਤੁਸੀਂ ਗੱਲ ਕਹੀ ਦੋ। ਇੱਥੋਂ ਦੀ ਲੀਡਰ ਆਉਂਦੇ ਆ, ਲੀਡਰ ਆਪਦੀਆਂ ਗੱਡੀਆਂ ਲੰਘਾ ਕੇ ਲੈ ਜਾਂਦੇ ਆ, ਪਰ ਆਏ ਨਹੀਂ ਵੀ ਅਸੀਂ ਇਸ ਪੁਲ ਦੇ ਬਾਰੇ ਕੁਝ ਕਰ ਦਈਏ ਜਾਂ ਇੱਥੇ ਸੇਵਾ ਦੇ ਵਿੱਚ ਹਿੱਸਾ ਪਾ ਦਈਏ।
ਇਹ ਸਭ ਨੂੰ
ਬਾਕੀ ਸਾਰਾ ਕੁਝ ਆਪਾਂ ਦੇਖ ਹੀ ਲਿਆ ਹਨਾ, ਮੀਡੀਆ ਤੇ ਵੀ ਦਿਖਾਤਾ, ਲੱਖਾਂ ਲੋਕ ਲੰਘਦੇ ਆ, ਉਹ ਵੀ ਸਾਰਾ ਕੁਝ ਦੇਖਦੇ ਆ ਨਾ।
ਠੀਕ ਹੈ ਵੀਰੇ,
ਚਲੋ ਲੋਕ ਵੀ ਆਪਣੀ ਸ਼ਰਧਾ ਮੁਤਾਬਕ ਹਿੱਸਾ ਪਾ ਦਿੰਦੇ ਆ, ਪਰ ਜਿਹੜਾ ਇਹ ਕੰਮ ਆ, ਨੇੜੇ ਲਿਆ ਮਾੜਾ ਜੀ, ਆਵਾਜ਼ ਬਹੁਤ ਜ਼ਰੂਰੀ ਆ, ਨੇੜੇ ਹੋਰ ਆ ਜਾ।
ਪਾ ਦਿੰਦੇ ਆ ਵੀਰੇ, ਪਾ ਦਿੰਦੇ।
ਜਿਹੜਾ ਤੁਹਾਨੂੰ ਲੱਗਦਾ ਹਨਾ ਵੀ ਇਹ ਜਿਹੜਾ ਕੰਮ ਆ ਸਰਕਾਰ ਦਾ ਕੰਮ, ਹੁਣ ਇੱਕ ਲੀਡਰ ਦੀ ਵੀ ਗੱਡੀ ਲੰਘੀ ਆ, ਲੀਡਰ ਵੀ ਲੰਘਦੇ ਆ, ਕੀ ਤੁਹਾਨੂੰ ਲੱਗਦਾ ਵੀ ਅੱਜ ਤੱਕ ਕਿਸੇ ਲੀਡਰ ਨੇ ਜਾਂ ਤੁਹਾਡੇ ਇਲਾਕੇ ਦੇ ਲੀਡਰ ਨੇ ਵੀ ਕੋਈ ਕੰਮ ਕੀਤਾ ਹੋਵੇ ਪੁਲ ਨੂੰ ਲੈ ਕੇ?
ਗੱਡੀ ਲੰਗੀ, ਠੀਕ ਹੈ ਵੀਰੇ। ਵੀਰੇ ਆਪਾਂ ਨਾ ਸਾਰੇ ਲੀਡਰਾਂ ਵੱਲ ਜਾਇਆ ਏ, ਸਾਰੇ ਲੀਡਰਾਂ 'ਤੇ ਡਿਮਾਂਡ ਰੱਖਦੀ।
ਹਾਂਜੀ। ਹੂੰ
ਪ੍ਰਨੀਤ ਕੌਰ ਰਾਣੀ ਤਿੰਨ ਫੇਰੀ ਪੂਲ ਨੂੰ ਡਿਮਾਂਡ ਕਹੇਗੀ ਵੀ ਤਿੰਨ ਫੇਰੀ ਕਹੇਗੀ ਉਹ ਵੀ ਹਮ ਲਾਵਾਂਗੇ ਪੂਲ।
ਠੀਕ ਹੈ।
ਐਮਪੀ ਤਿੰਨ ਫੇਰੀ ਬਣ ਗਈ ਉਹ, ਤਿੰਨੋਂ ਫੇਰੀ ਉਸਨੂੰ ਮਾਰਨਾ ਬਸ ਨਹੀਂ ਲੜ ਜਾ ਕਰ ਰੱਖਿਆ, ਲਾ ਦੂੰਗਾ ਲਾ ਦੂੰਗੀ ਲਾ ਦੂੰਗੀ, ਪਰ ਇੱਥੇ ਪੂਲ ਨਹੀਂ ਮਾਰਾ ਲਗਾਇਆ ਉਹ।
ਹਾਂਜੀ। ਹਾਂ,
ਉੱਨੀ ਸੌ ਸਤਾਹਠ ਦਾ ਵੀਰੇ ਪੂਲ ਲੱਗ ਰਿਹਾ ਹੈ ਮਾਰਾ,
ਉੱਨੀ ਸੌ ਸਤਾਹਠ ਤੋਂ ਅੱਜ ਤੱਕ ਪੁਲ ਹੀ ਨਹੀਂ ਬਣਿਆ।
ਪੂਲ ਹੀ ਨਹੀਂ ਬਣਿਆ ਵੀਰੇ, ਪੂਲ ਹੀ ਨਹੀਂ ਬਣਿਆ।
ਸਾਨੂੰ ਉੱਨੀ ਸੌ ਸਤਾਹਠ ਤੋਂ ਕਹਿੰਦੇ ਆ ਰਹੀ ਸਰਕਾਰ।
ਫਿਰ ਉੱਨੀ ਸੌ ਸਤਾਹਠ ਵਿੱਚ ਵੀਰੇ ਮਾਰੀ ਨਾਜ ਮੰਡੀ ਬਣ ਗਈ ਸੀ।
ਹਾਂਜੀ,
ਟੌਹੜਾ ਟੌਹੜਾ ਸਾਹਿਬ ਨੇ ਮਾਰੀ ਥੋੜੀ ਸੀ ਮਦਦ ਜ਼ਰੂਰ ਕਰੀ ਆ, ਟੌਹੜਾ ਸਾਹਿਬ ਨੇ ਵੀਰੇ ਮਾਰੀ ਜ਼ਰੂਰ ਮਦਦ ਕਰੀ ਥੋੜੀ ਸੀ।
ਨੇੜੇ ਲਿਆ ਬਾਈ ਸਾਹਿਬ ਦਾ ਸਾਰੇ ਪਿਆ। ਦੇਖਦੇ ਆ। ਹਾਂਜੀ,
ਬਾਕੀ ਵੀਰੇ ਕੋਈ ਵੀ ਲੀਡਰ ਆ ਗਿਆ ਸੀ ਬਸ ਨਿਊ ਕਹੇਗਾ ਵੀ ਪੂਲ ਲਗਾਗਾ, ਪੂਲ ਕਿਸੇ ਨੇ ਨਹੀਂ ਵੀਰੇ ਲਾਇਆ। ਜਾਂ
ਮੈਂ ਮੈਂ ਕਹਿੰਦਾ ਹੁਣ ਵੀ ਐਮਪੀ ਦੀਆਂ ਵੋਟਾਂ ਨੇ, ਜਿਹੜੇ
ਹਾਂਜੀ।
ਹੁਣ ਵੀ ਹਨ
ਖੜੇ ਆ, ਸਿੱਧੀ ਗੱਲ ਕਹਿ ਦੋ ਤੂੰ ਕਿ ਪਹਿਲਾਂ ਸਾਡਾ ਪੁਲ ਬਣਾਓ, ਹੋਰ ਸਾਨੂੰ ਕੋਈ ਕੰਮ ਨਹੀਂ ਤੁਹਾਡਾ ਅਜੇ।
ਵੀਰੇ, ਸਾਰੇ ਪਿੰਡ ਨੇ ਏਕਾ ਕਰ ਲਿਆ ਮਾਰੇ ਨਾਲ, ਸਾਰੇ ਪਿੰਡ ਨੇ ਵੀ ਵੋਟ ਬੂਥ ਬਣ ਜਾਂਦੇ ਸਾਰੇ ਪਿੰਡ ਵੀ, ਸਾਰਾ ਪਿੰਡ ਪਹਿਲਾਂ ਪੂਲ ਕੀ ਡਿਮਾਂਡ ਰੱਖਾਗਾ ਵੀਰੇ।
ਹਾਂ,
ਮਾਰੇ ਵੀਰੇ ਖੇਤ ਵੀ ਪਰਲੇ ਪਾਸਾ, ਸਾਰੇ ਜ਼ਮੀਨ ਪਰਲੇ ਪਾਸਾ,
ਜ਼ਮੀਨ ਵੀ ਉੱਧਰ ਹੈ ਵੀਰ ਜੀ ਆਪਣੀ।
ਕੋਈ
ਕੱਖ ਲੈਣੇ ਵੀ ਵੀਰੇ ਮੈਨੂੰ ਔਖੇ ਹੋ ਜਾ,
ਆ ਜਾਂਦੇ ਆ। ਆਪਾਂ ਨੂੰ ਕੱਲ ਬਰਸਾਤ ਦਾ ਮੌਸਮ ਸੀਗਾ, ਬਹੁਤ ਬੜੀ ਬੁਰੀ ਹਾਲਤ ਸੀਗੀ
ਹਾਂਜੀ ਹਾਂਜੀ,
ਬੜੀ ਬੁਰੀ ਹਾਲਤ ਦੀ ਵੀਰੇ।
ਜਨਤਾ ਦੀ ਬਾਈ ਜੀ ਉਰੇ। ਬੜੀਆਂ ਗੱਡੀਆਂ ਟਰਾਲੀ ਟਰੈਕਟਰਾਂ ਨਾਲ ਕਢਾਈਆਂ ਉਰੇ ਤੋਂ, ਤੇ ਜਿਹੜੀ ਲੇਡੀਜ਼ ਨੇ ਐਕਟਿਵਾ ਤੇ ਉਹ ਵੀ ਬਹੁਤ ਵਿਚਾਰੀਆਂ ਰੋ ਰੋ ਕੇ ਜਾਂਦੀਆਂ ਇੱਧਰ ਨੂੰ ਯਾਰ।
ਸਹੀ ਗੱਲ ਆ ਬਾਈ, ਅੱਧੀ ਰਾਤ ਨੂੰ ਕੀ ਪਤਾ ਕਿਵੇਂ ਉੱਨੀ ਇੱਕੀ ਹੋ ਜਾਏ।
ਹਾਂਜੀ ਹਾਂਜੀ, ਬਟ ਡਰਦੇ ਬਹੁਤ ਨੇ ਯਾਰ ਉਰੇ ਇੱਧਰ ਨੂੰ ਜਾਂਦੇ ਹੋਏ ਨਾ।
ਮੈਂ ਤਾਂ ਆਪ ਮੈਂ ਮੈਂ ਬਾਈ ਇੱਕ ਚੀਜ਼ ਦੇਖੀ ਆ, ਤੁਹਾਡਾ ਸਾਰਾ ਪਿੰਡ, ਸਾਰੇ ਪਿੰਡ ਦੇ ਨੌਜਵਾਨ ਜਾਗਦੇ ਆ, ਉਹ ਜਮਾ ਫਿਰਨੀ ਤੱਕ ਜਿੰਨਾ ਟਾਈਮ ਬੰਦਾ ਟੱਪ ਨਹੀਂ ਜਾਂਦਾ, ਲਾਈਨਾਂ ਲੱਗੀਆਂ ਸਾਰੇ ਮੁੰਡਿਆਂ ਦੀਆਂ ਖੜੇ ਆ।
ਹਾਂਜੀ ਹਾਂ ਜੀ ਵੀਰ ਜੀ, ਲਾਈਟਾਂ ਲਾਈਟਾਂ ਲੂਟਾਂ ਦਾ ਪ੍ਰਬੰਧ ਵੀ ਆਪੇ ਕੀਤਾ ਬਾਈ ਜੀ।
ਸਾਰੇ ਵੀਰੇ ਨੌਜਵਾਨ ਮਾਰਾ ਪਿੰਡ ਨਾ ਇੱਕ ਵੀ ਬੱਚਾ ਘਰਾਂ ਨਹੀਂ ਹੈ, ਸਾਰੇ ਨੌਜਵਾਨ ਮੁੰਡੇ ਉਰੇ ਆ, ਸਾਰੇ ਸੇਵਾ ਕਰ ਰਹੇ ਸਾਰੇ ਵੀਰੇ।
ਅੱਧਿਆਂ ਦੀ ਤਾਂ ਵੀਰ ਆਪ ਗੱਡੀਆਂ ਲੰਘਾਣੀ ਪੜਾ, ਬੰਦੇ ਹੀ ਲੰਘਦੀ ਨਹੀਂ।
ਆ ਜਿਹੜੇ ਮੌਜੂਦਾ ਐਮਐਲਏ ਦਾ ਵੀਰ ਲੱਗ ਰਹੇ ਜੀ, ਉਹ ਜਦੋਂ ਹੜ੍ਹ ਆਏ ਸੀ ਵੀਰ, ਉਹ ਤੋਂ ਸੈਂਟਰ ਤੋਂ ਵੀ ਟੀਮ ਆਈ ਸੀ, ਉਹ ਵੀ ਇੱਥੇ ਕਹੇ ਜੀ ਤੁਹਾਡਾ ਪੁਲ ਅਸੀਂ ਪਾਸ
ਹਾਂ, ਨੇੜੇ ਲਿਆ,
ਰਾਘਵ ਚੱਢਾ,
ਕਰਤਾ, ਬਸ ਸਾਨੂੰ ਗੱਲਾਂ ਚ ਲਾ ਗਏ ਜੀ।
ਪਾਸ ਕਰ ਬਈ ਗੱਲਾਂ, ਮਤਲਬ ਗੱਲਾਂ 'ਚ ਪਾਸ ਹੋ ਜਾਂਦਾ ਪੁਲ,
ਰਾਘਵ ਚੱਢਾ ਵੀ ਆਇਆ ਸੀਗਾ ਜੀ ਉਰੇ। ਗੱਲਾਂ 'ਚ ਹੋ ਜਾਂਦਾ
ਹਾਂ ਵੀਰੇ ਪੁਲ
ਉੱਨੀ ਸੌ ਸਤਾਹਠ ਤੋਂ ਲੈ ਕੇ ਹੁਣ ਤੱਕ ਬਣਿਆ ਨਹੀਂਗਾ।
ਜੀ ਬਾਈ ਜੀ,
ਬਣਿਆ, ਪੁਲ ਨਹੀਂ ਬਣਿਆ ਵੀਰੇ, ਕਾਗਜ਼ਾਂ ਮੈਂ ਪਾਸ ਆਏ ਸਾਲ ਹੋ ਰਿਹਾ ਵੀਰੇ, ਪਰ ਪੁਲ ਨਹੀਂ ਲੱਗਿਆ ਮਾਰਾ।
ਲੱਗਿਆ ਹੀ ਨਹੀਂ।
ਟੋਲ ਪਲਾਜ਼ਾ ਤੇ ਆਪਾਂ ਪਰਚੀ ਕਟਾਉਣੀ ਕਟਾਉਣੇ ਆ, ਕਿਉਂ ਕਟਾਉਣੇ ਆ? ਉਥੇ ਸਹੂਲਤ ਦੇ ਲਈ, ਸਹੂਲਤ ਉਹ ਦਿੰਦੇ ਕੋਈ ਨਹੀਂ ਹੈ। ਇੱਥੇ ਹੁਣ ਬਾਈ ਹੁਣੀ ਆਪ ਖੜੇ ਆ, ਪੁਲ ਤੋਂ ਲੰਘਣਾ ਆਪਾਂ, ਸਰਕਾਰ ਬਾਂਹ ਫੜਦੀ ਨਹੀਂ। ਉੱਨੀ ਸੌ ਸਤਾਹਠ ਦੇ ਦੁਖੀ ਨੇ, ਠੀਕ ਹੈ, ਦੁਖੀ ਹੋ ਕੇ ਤਾਂ ਵੀ ਉਹ ਮੁੰਡਾ ਦਿਖਾ ਤੂੰ ਪਿੱਛੇ, ਨਾਲੇ ਛੋਟੀਆਂ ਛੋਟੀਆਂ ਚੀਜ਼ਾਂ ਸਾਰੀਆਂ ਦਿਖਾ ਦੇ। ਇੱਧਰ ਕਰ ਹੁਣ ਫੇਰ ਉੱਨੀ ਸੌ ਸਤਾਹਠ ਦੇ ਦੁਖੀ ਆ। ਆ ਪੁਲ ਦੇਖ ਲਓ ਤੁਸੀਂ, ਪੁਲ ਦੀ ਹਾਲਤ ਦੇਖ ਲਓ। ਇਹ ਆਪਾਂ ਨੂੰ ਹੀ ਕਰਨਾ ਪੈਣਾ। ਜਿੰਨੀ ਵੀ ਸੰਗਤ ਇੱਥੋਂ ਦੀ ਲੰਘਦੀ ਆ, ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਤੁਸੀਂ ਜ਼ਰੂਰ ਹਨਾ ਸ਼ਰਧਾ ਦੇ ਮੁਤਾਬਕ ਜਿਹੜੀ ਸੇਵਾ ਉਹ ਦੇ ਕੇ ਜਾਇਆ ਕਰੋ, ਤਾਂ ਕਿ ਆਪਾਂ ਸਾਰੇ ਰਲ ਕੇ ਇਹ ਪੁਲ ਦਾ ਜਿਹੜਾ ਨਿਰਮਾਣ ਆ ਉਹ ਕਰਵਾ ਸਕੀਏ। ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।